ਲਾਹੌਰ ਦਾ ਪਹਿਲਾਂ ਤਾਂ ਜਿਵੇਂ ਉੱਥੇ ਫੂਡ ਸਟਰੀਟ ਵੜਦਿਆਂ ਤੇ ਲਿਖਿਆ ਵੀ ਲਾਹੌਰ ਲਾਹੌਰ ਹੀ ਹੈ, ਤੇ ਉਹੀ ਗੱਲ ਆ ਵੀ ਲਾਹੌਰ ਤਾਂ ਲਾਹੌਰ ਹੀ ਹੈ।
ਹਾਂ,
ਲਾਹੌਰ ਦੀਆਂ ਗੱਲਾਂ ਤੇ ਲਾਹੌਰ ਤਾਂ ਸਾਡੀ ਰਾਜਧਾਨੀ ਹੈ, ਹਨਾ, ਸਾਡੇ ਸ਼ੇਰੇ ਪੰਜਾਬ ਦਾ ਕਿਲ੍ਹਾ।
ਅੱਜ ਵੀ ਮੰਨਦੇ ਹੋ?
ਹਾਂ, ਲਾਹੌਰ ਸਾਡੀ ਸਿੱਖ ਰਾਜ ਦੀ ਇਹ ਜਿਹੜੀ ਆ ਉਹ ਰਾਜਧਾਨੀ ਆ, ਲਾਹੌਰ ਆ। ਤੇ ਉਹਦੇ 'ਚ ਜਿਹੜਾ ਆਨੰਦ ਹੈ ਜੋ ਤੁਸੀਂ ਉੱਥੇ ਜਾ ਕੇ ਮਹਿਸੂਸ ਕਰਦੇ ਹੋ, ਜਿਹੜੀਆਂ ਗੱਲਾਂ ਤੁਸੀਂ ਗਾਣਿਆਂ 'ਚ ਮੈਂ ਕਰਦਾ ਰਿਹਾ ਵੀ ਅਸੀਂ ਜਿੱਤਾਂਗੇ ਜ਼ਰੂਰ, ਜਾਂ ਜਿਹੜੀਆਂ ਵੀ ਗੱਲਾਂ ਅਸੀਂ ਚੜ੍ਹਦੀ ਕਲਾ ਜਿਉਣਾ ਜਾਣਦੇ, ਅਸੀਂ ਸਿਕੰਦਰ ਹਾਂ, ਤਾਂ ਉੱਥੇ ਜਾ ਕੇ ਤੁਸੀਂ ਮਹਿਸੂਸ ਕਰਦੇ ਹੋ ਵੀ ਹਾਂ ਠੀਕ ਹੈ ਯਾਰ। ਜਾਂ ਕਈ ਵਾਰੀ ਤੁਸੀਂ ਡੀਮੋਰਲਾਈਜ਼ ਹੁੰਦੇ ਹੋ ਤਾਂ ਵੀ ਉੱਥੇ ਜਾ ਕੇ ਮਹਿਸੂਸ ਕਰਦੇ ਹੋ ਵੀ ਨਹੀਂ ਯਾਰ ਅਸੀਂ ਰਾਜਿਆਂ ਦੇ ਪੁੱਤ ਹਾਂ। ਉੱਥੇ ਜਾ ਕੇ ਬੰਦੇ ਨੂੰ ਲੱਗਦਾ ਯਾਰ ਸਾਡਾ ਵੀ ਰਾਜ ਆ।
ਤੁਸੀਂ ਕਿਲ੍ਹੇ ਗਏ ਹੋ, ਸ਼ਾਹੀ ਕਿਲ੍ਹਾ ਲਾਹੌਰ ਵਾਲਾ?
ਹਾਂ, ਉਸੇ ਕਿਲ੍ਹੇ ਦੀ ਗੱਲ ਕਰ ਰਿਹਾ।
ਜਦੋਂ ਪੌੜੀਆਂ ਚੜ੍ਹਦੇ ਹਾਂ ਆਪਾਂ, ਜਿੱਥੋਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਇੱਥੋਂ ਲੰਘਦੇ ਸੀ, ਸਾਈਡ ਤੇ ਲੋਕ ਖੜ੍ਹ ਕੇ ਕੋਈ ਫੁੱਲਾਂ ਦੀ ਵਰਖਾ ਕਰਦਾ ਸੀ, ਹਾਥੀ ਵਾਲਾ, ਉਹ ਮੈਂ ਉੱਥੇ ਖੜ੍ਹ ਕੇ ਨਾ ਮੈਂ ਕੰਨਾਂ 'ਚ ਮਹਿਸੂਸ ਕਰ ਰਿਹਾ ਸੀ ਕਿ ਆਵਾਜ਼ ਕੈਸੀ ਹੁੰਦੀ ਹੋਊਗੀ, ਰਾਜਾ ਲੰਘ ਰਿਹਾ ਜਦੋਂ ਉੱਥੇ ਨਗਾੜੇ ਵੱਜ ਰਹੇ ਆ ਤੇ ਜੈਕਾਰਿਆਂ ਦੀ ਆਵਾਜ਼ ਹੈ।
ਹਾਂ, ਹਾਥੀ ਵਾਲਾ ਦਰਵਾਜ਼ਾ ਜਾਂ ਹਾਂ ਪਰੇ ਨੂੰ ਚੜ੍ਹਦਾ। ਜੈਕਾਰਿਆਂ ਦੀ ਆਵਾਜ਼। ਜਾਂ ਤੁਸੀਂ ਉਹਦੇ ਦਰਬਾਰ 'ਚ ਜਦੋਂ ਉਹ ਉੱਥੇ ਦੇਖਦੇ ਹੋ ਦਰਬਾਰ, ਮੈਂ ਉੱਥੇ ਖੜ੍ਹ ਕੇ ਬਹੁਤ ਮਹਿਸੂਸ ਕੀਤਾ ਇੱਥੇ ਸਾਡਾ ਰਾਜਾ ਬਹਿੰਦਾ ਹੋਣਾ ਤੇ ਉਹ ਫਿਰ ਇੱਥੇ ਦਰਬਾਰ ਆਏ ਪਬਲਿਕ ਖੜ੍ਹੀ ਹੁੰਦੀ ਹੋਊ ਉਹਦੇ ਆਲੇ ਦੁਆਲੇ, ਤਾਂ ਉਹ ਬੜਾ ਕਮਾਲ ਦਾ।
ਤੁਹਾਨੂੰ ਮਾਣ ਮਹਿਸੂਸ ਹੋਇਆ? ਮੈਂ ਉੱਥੇ ਰੋ ਪਿਆ ਸੀ, ਮੈਂ ਤਾਂ ਅੱਖਾਂ 'ਚੋਂ ਹੰਝੂ ਆ ਗਏ ਸੀ।
ਬਹੁਤ ਮੈਂ ਹਾਂ, ਮੈਂ ਬਹੁਤ ਉਹਨੂੰ ਪ੍ਰਾਊਡਲੀ ਮਹਿਸੂਸ ਕੀਤਾ ਯਾਰ। ਅਸੀਂ ਉੱਥੇ ਤੁਹਾਨੂੰ ਲੱਗਦਾ ਯਾਰ, ਫਿਰ ਮੈਂ ਉਹਨੂੰ ਆਪਦੇ ਆਪ ਨੂੰ ਟੋਹ ਕੇ ਦੇਖਿਆ, ਇਹ ਜਿਹੜਾ ਖੂਨ ਆ ਵੀ ਇਹ ਯਾਰ ਰਾਜਿਆਂ ਦਾ ਖੂਨ ਆ, ਅਸੀਂ ਰਾਜਿਆਂ ਦੇ ਪੁੱਤ ਆ, ਹੈ ਨਾ। ਤਾਂ ਫਿਰ ਤੁਸੀਂ ਉਹਦੇ ਤਾਂ ਜਾਂਦੇ ਹੋ ਜਦੋਂ ਰਾਵੀ ਜਮਾਂ ਹੁਣ ਤੱਕ ਦੂਰ ਹੋ ਗਈ ਸ਼ਹਿਰ ਤੋਂ, ਹਾਂ ਉਦੋਂ ਰਾਵੀ ਨਾਲ ਵਗਦੀ ਸੀ, ਤਾਂ ਉਹਦੇ ਉੱਤੋਂ ਤੁਸੀਂ ਜਦੋਂ ਕਿਤੇ ਅੱਖਾਂ ਬੰਦ ਕਰਕੇ ਉੱਤੇ ਖੜ੍ਹ ਕੇ ਦੇਖੋ ਵੀ ਉੱਧਰੋਂ ਰਾਵੀ ਦੀ ਆਵਾਜ਼ ਆ ਰਹੀ ਹੈ ਤੇ ਉੱਧਰੋਂ ਮਹਾਰਾਜਾ ਰਣਜੀਤ ਸਿੰਘ ਕਿਤੇ ਉੱਤੇ ਫਿਰ ਰਿਹਾ ਕਿਲ੍ਹੇ ਦੇ, ਤੇ ਕਿਆ ਆਨੰਦ ਆ ਉੱਥੇ।
ਦੂਰ ਹੋ ਗਈ, ਹਾਂ, ਉਦੋਂ ਨਾਲ ਹੀ ਵਗਦੀ ਸੀ। ਉੱਥੇ ਜਿਹੜਾ ਉਹ ਵੀ ਬਣੀ ਨਾ ਉੱਚਾ ਬੁਰਜ ਲਾਹੌਰ ਦਾ, ਹੇਠ ਰਾਵੀ ਵਗੇ, ਉਹ ਇਸ ਕਰਕੇ ਮੇਰੇ ਖਿਆਲ ਬਣੀ।
ਹੂੰ
ਉਹਦੇ ਨਾਲ ਉਰਲੇ ਪਾਸੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਸੀ ਗੁਰਦੁਆਰਾ ਸਾਹਿਬ।
ਜੀ ਹਾਂ, ਉਦੋਂ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ।
ਉਹ ਕਹਿੰਦੇ ਕਿ ਸਵੇਰੇ ਪਹਿਲਾਂ ਉੱਠ ਕੇ ਹੁਕਮਨਾਮਾ ਲੈਣ ਤੋਂ ਬਾਅਦ ਦਿਨ ਮਹਾਰਾਜ ਸ਼ੁਰੂ ਕਰਦੇ ਸੀ ਉੱਥੋਂ ਮਹਾਰਾਜਾ ਰਣਜੀਤ ਸਿੰਘ।
ਹੂੰ ਉਹਨੂੰ ਜੀ
ਇਹ ਮੈਂ ਇਹਨੂੰ ਤੁਹਾਡੇ ਤੋਂ ਇਹ ਗੱਲ ਇਹ ਕਰਨੀ ਚਾਹੁੰਦਾ ਸੀ ਵੀ ਕਿੱਥੇ ਅਸੀਂ ਆਪਦੇ ਫੈਸਲੇ, ਕੌਮ ਦੇ, ਆਪਦੇ ਖਿੱਤੇ ਦੀ ਤਕਦੀਰ ਦੇ ਫੈਸਲੇ ਇਸ ਤਰੀਕੇ ਨਾਲ ਲੈਂਦੇ ਸੀ।
ਹੂੰ
ਹੁਣ ਸਾਡੇ ਫੈਸਲੇ ਅੱਜ ਦੇ ਹਾਕਮਾਂ ਦੇ ਕਿਵੇਂ
ਚੀਜ਼ਾਂ ਦਾ ਫਰਕ ਜਿਵੇਂ ਹੁਣ ਮੈਂ ਉੱਥੇ ਮਹਿਸੂਸ ਕਰਨ ਦੀ ਗੱਲ ਆ, ਹੁਣ ਇਹਦੇ ਮੂਹਰੇ ਮੈਂ ਕਿਲ੍ਹੇ ਦੀ ਫੋਟੋ ਅਸੀਂ ਲਾਈ ਆ, ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਇਹ, ਪਰ ਇਹਦੇ ਡੀਪਲੀ ਥੱਲੇ ਪੱਗ ਬਣਾਈ ਹੋਈ ਆ ਵੀ ਇਹ ਸਾਡੀ ਪੱਗ, ਹਾਂ ਵੀ ਸਿੱਖ ਰਾਜ ਦੀ ਨਿਸ਼ਾਨੀ ਵਾਸਤੇ।
ਅੱਛਾ,
ਤਾਂ ਹੁਣ ਦੇ ਫੈਸਲਿਆਂ ਤੇ ਉਹਦੇ ਫੈਸਲਿਆਂ ਦਾ ਬਾਈ ਫਰਕ ਹੋਣਾ ਹੀ ਹੈ ਨਾ। ਉਹ ਅਧਿਆਤਮ ਨਾਲ ਹਾਂ ਅਸੀਂ ਉਹ ਬਹੁਤ ਜਾਣੀ ਕਿ।
ਨਹੀਂ ਕੀ ਅਖਲਾਕੀ ਤੌਰ ਤੇ ਮਰ ਗਏ ਅਸੀਂ?
ਭੱਜ ਦੌੜ ਤੇ ਜਿਹੜੀ ਨਿੱਜਤਾ ਹਾਵੀ ਹੋ ਗਈ ਨਾ, ਉਦੋਂ ਨਿੱਜਤਾ ਨਹੀਂ ਸੀ ਨਾ ਹਾਵੀ। ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਤਾਂ ਨਿੱਜਤਾ ਤੋਂ ਉੱਤੇ ਰਹਿ ਕੇ ਕੰਮ ਕੀਤਾ। ਨਿੱਜਤਾ ਤੋਂ ਉੱਤੇ ਰਹਿ ਕੇ ਹੀ ਕੋਈ ਹਜ਼ਾਰਾਂ ਵਿੱਘਾ ਨਨਕਾਣਾ ਸਾਹਿਬ ਦੇ ਨਾਂ ਕਰ ਸਕਦਾ ਹੈ, ਨਿੱਜਤਾ ਤੋਂ ਉੱਤੇ ਹੋ ਕੇ ਕੋਈ ਦਰਬਾਰ ਸਾਹਿਬ ਤੇ ਸੋਨਾ ਚੜ੍ਹਾ ਸਕਦਾ ਨਾ, ਤਾਂ ਉਹ ਨਿੱਜਤਾ ਤੋਂ ਬਾਹਰ ਸੀ।
ਉਹ ਫਿਰ ਤਾਂ ਅਸੀਂ ਨਿਘਾਰ ਵੱਲ ਹੀ ਜਾ ਰਹੇ ਹਾਂ ਨਾ। ਗੁਰੂ ਸਾਹਿਬ ਨੇ ਪੰਥ ਸਾਜਿਆ, ਅਸੀਂ ਪੀਕ ਤੇ ਆ ਗਏ, ਅਸੀਂ ਐਸੇ ਰਾਜ ਨੂੰ ਮੰਨਿਆ, ਹੁਣ ਅਸੀਂ ਜਿੱਧਰ ਨੂੰ ਤੁਰੇ ਆ ਫਿਰ ਸਾਡਾ ਡਾਊਨਫਾਲ ਹੈ, ਇਹਦਾ ਮਤਲਬ ਹੈ।
ਡਾਊਨਫਾਲ ਹੈ ਪਰ ਸਮਾਪਤੀਆਂ ਨਹੀਂ। ਹਾਂ, ਉਤਰਾਅ ਚੜ੍ਹਾਅ ਤਾਂ ਤੁਸੀਂ ECG ਦੇਖਦੇ ਹੋ ਜਦੋਂ ਹਸਪਤਾਲ 'ਚ, ਉਹ ਵੀ ਐਂ ਕਰ ਜਾਂਦੀ ਹੈ। ਤੇ ਮੈਨੂੰ ਲੱਗਦਾ ਸਮਾਪਤੀਆਂ ਨਹੀਂ ਵੀ ਉਹ ਮੈਂ ਇੱਕ ਗੀਤ ਵੀ ਕੀਤਾ ਹੋਇਆ ਵੀ ਮੌਤ ਪਿੱਛੋਂ ਜ਼ਿੰਦਗੀ ਏ ਫੇਰ ਤੇਗਾਂ ਤਣੂਗੀ ਤੇ ਘਾਹ ਉੱਗੇ ਚੁੱਲ੍ਹਿਆਂ ਤੇ ਫੇਰ ਦੇਗ ਬਣੂਗੀ, ਵੀ ਵਾਪਸੀਆਂ ਤਾਂ ਹੋਣਗੀਆਂ। ਹਾਂ, ਡਾਊਨਫਾਲ ਹੈ ਹੁਣ।
ਲੇਟ ਹੋਣਗੀਆਂ, ਤੁਹਾਨੂੰ ਲੱਗਦਾ ਸਮਾਂ ਲੱਗੂਗਾ?
ਮੈਨੂੰ ਲੱਗਦਾ ਅਖੀਰਾਂ ਜਿਹਾਂ ਤੇ ਖੇਡਦਾ ਕੰਮ, ਵੀ ਢਾਉਣ ਵਾਲੇ ਵੀ ਅਖੀਰ ਤੇ ਜਮਾਂ ਚੜ੍ਹ ਕੇ ਆਏ ਹੋਏ ਨੇ ਤੇ ਭੱਜਣ ਵਾਲੇ ਭੱਜ ਵੀ ਰਹੇ ਨੇ ਤੇ ਪੈਰ ਪਸਾਉਣ ਵਾਲੇ ਪੈਰ ਵੀ ਪਸਾਈ ਬੈਠੇ ਨੇ। ਵੀ 15 ਕੁ ਸਾਲਾਂ ਦੀ ਖੇਡ ਦੇ ਆਲੇ ਦੁਆਲੇ ਜੇ ਇਸ ਜਿਹੜਾ ਖਿੱਤਾ ਹੈ, ਇਹ ਲੜਾਈਆਂ ਦੇ ਦੌਰ 'ਚ ਹੈ।
ਕਿੱਧਰ ਨੂੰ ਜਾਂਦੀ